10 ਸਾਲ ਦੀ ਕੰਨਿਆ ਵਿਆਹ ਦੇਸਣ, ਉਹਨੂੰ ਵਿੱਚ ਡੋਲੀ ਦੇ ਪਾਉਣਗੇ ਨੀ। 12 ਬਰਸ ਦੀ ਹੋ ਕੇ ਜੰਮੇ ਪੁੱਤਰ, ਗੋਦੀ ਚੁੱਕ ਕੇ ਲੋਕ ਖਿਡਾਉਣਗੇ ਨੀ। 25 ਸਾਲ ਦੀ ਪੋਤਰਾ ਵੇਖ ਲੈਸੀ, ਕਲੂ ਕਾਲ ਜਦੋਂ ਜ਼ੋਰ ਪਾਉਣਗੇ ਨੀ। 30 ਸਾਲ ਦੀ ਉਮਰ ਵਿੱਚ ਖਤਮ ਹੋਸੀ, 30 ਸਾਲ ਦੀ ਉਮਰ ਵਿੱਚ ਖਤਮ ਹੋਸੀ, ਥੋੜ੍ਹੀ ਉਮਰ ਲਿਖਾ ਕੇ ਆਉਣਗੇ ਨੀ। ਡਾਕਟਰ ਵੈਦ ਜਹਾਨ ਚ ਬਹੁਤ ਹੋਸਣ, ਅਸਰ ਵਿੱਚੋਂ ਦਵਾਈਆਂ ਦੇ ਉੱਡ ਜਾਣਗੇ ਨੀ। ਮਾਂ, ਕਿਸੇ ਕਿਸੇ ਨੂੰ ਰੋਗ ਦੀ ਸਾਰ ਹੋਸੀ, ਬਹੁਤੇ ਮਾਇਆ ਦਾ ਜਾਲ ਵਿਛਾਉਣਗੇ ਨੀ। ਸਾਉਣ ਭਾਦਰੋਂ ਵਿੱਚ ਮੀਂਹ ਨਹੀਂ ਪੈਣੇ, ਸਾਉਣ।